ਤੁਸੀਂ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ, ਸਿੱਧੂ ਸਾਹਿਬ ਨਿਮਾਣੇ ਸਿੱਖ ਦੀ ਤਰ੍ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਨੇ, ਨਾਲੇ ਡਿਊਟੀ ਹੈ, ਨਾਲੇ ਕਹਿੰਦੇ ਪੁੰਨ, ਨਾਲੇ ਫਲੀਆਂ।
ਨਹੀਂ ਦੇਖੋ, ਇਹ ਧਰਤੀ ਦੇ ਜਿਸ ਨੂੰ ਵੀ ਮੌਕਾ ਮਿਲੇ ਨਤਮਸਤਕ ਹੋਣ ਦਾ, ਜਿਹੜੀ ਦੁਨੀਆ ਦੇ ਇਤਿਹਾਸ ਦੀ ਸਭ ਤੋਂ ਵੱਡੀ ਸ਼ਹਾਦਤ ਇਸ ਧਰਤੀ ਤੇ ਹੋਈ ਹੈ, ਤੇ ਹਮੇਸ਼ਾ ਹੀ ਮੈਂ ਆਪਦੇ ਪਰਿਵਾਰ ਨਾਲ ਕੋਸ਼ਿਸ਼ ਕਰਦਾ ਵੀ ਇੱਥੇ ਆਵਾਂ ਤੇ ਉਹ ਇੱਥੋਂ ਜਿਵੇਂ ਸੀਸ ਝੁਕਾਉਣਾ, ਉਸ ਕੁਰਬਾਨੀ ਨੂੰ, ਉਸ ਸਿਦਕ ਨੂੰ, ਉਸ ਹੌਸਲੇ ਨੂੰ ਉਹ ਜਿਹੜੇ ਸਜੀਦਾ ਕਰਨ ਆਏ ਆ।
ਲੱਗਦਾ ਨਹੀਂ ਐਡੀ ਵੱਡੀ ਲਾਸਾਨੀ ਕੁਰਬਾਨੀ ਹੋਰ ਕਿਸੇ ਕਿਸੇ ਇਤਿਹਾਸ ਦੇ ਪੰਨੇ ਦੇ ਵਿੱਚ ਸਿੱਧੂ ਸਾਹਿਬ ਦਰਜ ਨਹੀਂ ਹੈ?
ਨਹੀਂ ਦੇਖੋ, ਇਹ ਤਾਂ ਹੈ ਹੀ ਹੈ, ਰਹਿੰਦੀ ਦੁਨੀਆ ਤੱਕ ਹੀ ਇਹ ਨਾਂ ਰਹੂਗਾ। ਇਹ ਕੁਰਬਾਨੀ ਦਾ ਤਾਂ ਕੋਈ ਮੁਕਾਬਲਾ ਹੀ ਨਹੀਂਗਾ। ਤੇ ਇੱਥੋਂ ਬਹੁਤ ਸਾਰੀ ਸਿੱਖਿਆ ਵੀ ਮਿਲਦੀ ਹੈ ਸਾਨੂੰ। ਜੇ ਹਾਂ, ਸਿੱਖਿਆ ਮਤਲਬ ਦੇਖੋ, ਆਪਦੇ ਸਿਦਕ, ਆਪਦੇ ਵਿਸ਼ਵਾਸ ਤੇ ਉਹਦੇ ਤੇ ਕਾਇਮ ਰਹਿਣਾ, ਤੇ ਉਹ ਛੋਟੀਆਂ ਛੋਟੀਆਂ ਜਾਨਾਂ ਜਿਹਨੂੰ ਕਹਿ ਦੋ ਵੀ ਸੱਤ ਸਾਲ ਤੇ ਨੌਂ ਸਾਲ ਦੇ, ਤੇ ਉਹਨਾਂ ਤੋਂ ਸਾਨੂੰ ਸਿੱਖਿਆ ਵੀ ਬਹੁਤ ਮਿਲਦੀ ਹੈ, ਪ੍ਰੇਰਨਾ ਵੀ ਮਿਲਦੀ ਹੈ। ਤੇ ਇਸ ਕਰਕੇ ਇੱਥੇ ਇੱਕ ਤਾਂ ਨਤਮਸਤਕ ਆਏ ਆ, ਇੱਕ ਸਰਬੱਤ ਦੇ ਭਲੇ ਦੀ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਨ ਆਏ।
ਸਿੱਧੂ ਸਾਹਿਬ, ਇੱਕ ਹੋਰ ਚੀਜ਼ ਹੈ, ਲਾਸਟ ਕਮੈਂਟ ਹੈ, ਪੁਲਿਸ ਨਾਲ ਦੀ ਨਾਲ ਸੇਵਾ ਵੀ ਕਰ ਰਹੀ ਹੈ ਜਿੱਥੇ ਡਿਊਟੀ ਹੈ।
ਦੇਖੋ ਨਹੀਂ, ਪੁਲਿਸ ਤਾਂ ਦੇਖੋ ਜੀ, ਇਹ ਬਹੁਤ, ਮੈਂ ਇੱਥੋਂ ਦੇ ਐਸਐਸਪੀ ਫਤਿਹਗੜ੍ਹ ਨੂੰ ਕਹਿ ਰਿਹਾ ਸੀ, ਮੈਂ ਕਿਹਾ ਵੀ ਤੁਸੀਂ ਕਿਸਮਤ ਵਾਲੇ ਹੋ ਜੇ ਤੁਹਾਨੂੰ ਤੀਜੀ ਵਾਰ ਸਭਾ ਦੇ ਵਿੱਚ ਡਿਊਟੀ ਕਰਨ ਦਾ ਮੌਕਾ ਮਿਲਿਆ। ਮੇਰੀ ਵੀ ਇੱਥੇ ਬਹੁਤ ਸਾਲ ਪਹਿਲਾਂ ਬਾਰਾਂ ਦੇ ਵਿੱਚ ਐਸਐਸਪੀ ਫਤਿਹਗੜ੍ਹ ਪੋਸਟਿੰਗ ਹੋਈ, ਪਰ ਮੈਨੂੰ ਹਮੇਸ਼ਾ ਹੀ ਇਸ ਗੱਲ ਦਾ ਮਲਾਲ ਰਹਿੰਦਾ ਵੀ ਉਹ ਸਭਾ ਤੋਂ ਪਹਿਲਾਂ ਮੇਰੀ ਟਰਾਂਸਫਰ ਹੋ ਗਈ ਸੀ। ਮੈਂ ਕਹਿੰਦਾ ਉਹ ਭਾਗਿਆਂ ਵਾਲੇ ਆ ਜਿਹੜੇ ਇੱਥੋਂ ਦੇ ਪੁਲਿਸ ਵਾਲੇ ਮੁਲਾਜ਼ਮ, ਜਿਨ੍ਹਾਂ ਨੂੰ ਮਤਲਬ ਸਭਾ ਦੇ ਵਿੱਚ ਡਿਊਟੀ ਦੇਣ ਦਾ ਮੌਕਾ ਮਿਲਦਾ, ਉਹ ਸਮਝ ਲਓ ਵੀ ਡਬਲ ਰੱਬ ਦਾ ਜਿਹੜੀ ਰਹਿਮਤ ਆ ਉਹਨਾਂ ਤੇ।
ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਸੋ ਪੁਲਿਸ ਕਮਿਸ਼ਨਰ ਪਟਿਆਲਾ ਜਿਹੜੇ ਨੇ ਉਹ ਇਸ ਵੇਲੇ ਖਾਸ ਤੌਰ ਤੇ ਨਤਮਸਤਕ ਹੋਣ ਲਈ ਪਰਿਵਾਰ ਸਹਿਤ ਪਹੁੰਚੇ ਨੇ। ਕਹਿੰਦੇ ਮੈਨੂੰ ਮਲਾਲ ਹੈ, ਮੈਂ ਐਸਐਸਪੀ ਫਤਿਹਗੜ੍ਹ ਸੀ ਤਾਂ ਸਭਾ ਕਰਾਉਣ ਦਾ ਮੌਕਾ ਨਹੀਂ ਮਿਲਿਆ। ਤਾਂ ਡਾਕਟਰ ਰਵਜੋਤ ਗਰੇਵਾਲ ਬਹੁਤ ਭਾਗਾਂ ਵਾਲੇ ਨੇ ਜੋ ਲਗਾਤਾਰ ਤਿੰਨ ਵਾਰ ਇੱਥੋਂ ਜਿਹੜੀ ਹੈ ਇਹ ਸ਼ਹੀਦੀ ਜੋੜ ਮੇਲ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਖਾਸ ਤੌਰ ਤੇ ਗੱਲ ਇਹ ਵੀ ਆਖੀ ਗਈ ਹੈ ਕਿ ਜਿਹੜੇ ਵੀ ਪੁਲਿਸ ਵਾਲੇ ਨੇ ਉਹ ਬੇਹੱਦ ਭਾਗਾਂ ਵਾਲੇ ਨੇ। ਕੈਮਰਾ ਪਰਸਨ ਗੁਲਸ਼ਨ ਹੈ, ਗਗਨ ਸ਼ੁਕਲਾ, Daily Post Punjabi. ਤੁਸੀਂ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ, ਸਿੱਧੂ ਸਾਹਿਬ ਨਿਮਾਣੇ ਸਿੱਖ ਦੀ ਤਰ੍ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਨੇ, ਨਾਲੇ ਡਿਊਟੀ ਹੈ, ਨਾਲੇ ਕਹਿੰਦੇ ਪੁੰਨ, ਨਾਲੇ ਫਲੀਆਂ।
ਨਹੀਂ ਦੇਖੋ, ਇਹ ਧਰਤੀ ਦੇ ਜਿਸ ਨੂੰ ਵੀ ਮੌਕਾ ਮਿਲੇ ਨਤਮਸਤਕ ਹੋਣ ਦਾ, ਜਿਹੜੀ ਦੁਨੀਆ ਦੇ ਇਤਿਹਾਸ ਦੀ ਸਭ ਤੋਂ ਵੱਡੀ ਸ਼ਹਾਦਤ ਇਸ ਧਰਤੀ ਤੇ ਹੋਈ ਹੈ, ਤੇ ਹਮੇਸ਼ਾ ਹੀ ਮੈਂ ਆਪਦੇ ਪਰਿਵਾਰ ਨਾਲ ਕੋਸ਼ਿਸ਼ ਕਰਦਾ ਵੀ ਇੱਥੇ ਆਵਾਂ ਤੇ ਉਹ ਇੱਥੋਂ ਜਿਵੇਂ ਸੀਸ ਝੁਕਾਉਣਾ, ਉਸ ਕੁਰਬਾਨੀ ਨੂੰ, ਉਸ ਸਿਦਕ ਨੂੰ, ਉਸ ਹੌਸਲੇ ਨੂੰ ਉਹ ਜਿਹੜੇ ਸਜੀਦਾ ਕਰਨ ਆਏ ਆ।
ਲੱਗਦਾ ਨਹੀਂ ਐਡੀ ਵੱਡੀ ਲਾਸਾਨੀ ਕੁਰਬਾਨੀ ਹੋਰ ਕਿਸੇ ਕਿਸੇ ਇਤਿਹਾਸ ਦੇ ਪੰਨੇ ਦੇ ਵਿੱਚ ਸਿੱਧੂ ਸਾਹਿਬ ਦਰਜ ਨਹੀਂ ਹੈ?
ਨਹੀਂ, ਦੇਖੋ, ਇਹ ਤਾਂ ਹੈ ਹੀ ਹੈ, ਰਹਿੰਦੀ ਦੁਨੀਆ ਤੱਕ ਹੀ ਇਹ ਨਾਂ ਰਹੂਗਾ। ਇਹ ਕੁਰਬਾਨੀ ਦਾ ਤਾਂ ਕੋਈ ਮੁਕਾਬਲਾ ਹੀ ਨਹੀਂਗਾ ਤੇ ਇੱਥੋਂ ਬਹੁਤ ਸਾਰੀ ਸਿੱਖਿਆ ਵੀ ਮਿਲਦੀ ਹੈ ਸਾਨੂੰ। ਜੇ ਹਾਂ, ਸਿੱਖਿਆ ਮਤਲਬ ਦੇਖੋ, ਆਪਦੇ ਸਿਦਕ, ਆਪਦੇ ਵਿਸ਼ਵਾਸ ਤੇ ਉਹਦੇ ਤੇ ਕਾਇਮ ਰਹਿਣਾ, ਤੇ ਉਹ ਛੋਟੀਆਂ ਛੋਟੀਆਂ ਜਾਨਾਂ, ਜਿਹਨੂੰ ਕਹਿ ਦੋ ਵੀ ਸੱਤ ਸਾਲ ਤੇ ਨੌਂ ਸਾਲ ਦੇ, ਤੇ ਉਹਨਾਂ ਤੋਂ ਸਾਨੂੰ ਸਿੱਖਿਆ ਵੀ ਬਹੁਤ ਮਿਲਦੀ ਹੈ, ਪ੍ਰੇਰਨਾ ਵੀ ਮਿਲਦੀ ਹੈ। ਤੇ ਇਸ ਕਰਕੇ ਇੱਥੇ ਇੱਕ ਤਾਂ ਨਤਮਸਤਕ ਆਏ ਆ, ਇੱਕ ਸਰਬੱਤ ਦੇ ਭਲੇ ਦੀ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਨ ਆਏ।
ਸਿੱਧੂ ਸਾਹਿਬ, ਇੱਕ ਹੋਰ ਚੀਜ਼ ਹੈ, ਲਾਸਟ ਕਮੈਂਟ ਹੈ, ਪੁਲਿਸ ਨਾਲ ਦੀ ਨਾਲ ਸੇਵਾ ਵੀ ਕਰ ਰਹੀ ਹੈ ਜਿੱਥੇ ਡਿਊਟੀ ਹੈ।
ਦੇਖੋ, ਨਹੀਂ, ਪੁਲਿਸ ਤਾਂ ਦੇਖੋ ਜੀ, ਇਹ ਬਹੁਤ, ਮੈਂ ਇੱਥੋਂ ਦੇ ਐਸਐਸਪੀ ਫਤਿਹਗੜ੍ਹ ਨੂੰ ਕਹਿ ਰਿਹਾ ਸੀ, ਮੈਂ ਕਿਹਾ ਵੀ ਤੁਸੀਂ ਕਿਸਮਤ ਵਾਲੇ ਹੋ ਜੇ ਤੁਹਾਨੂੰ ਤੀਜੀ ਵਾਰ ਸਭਾ ਦੇ ਵਿੱਚ ਡਿਊਟੀ ਕਰਨ ਦਾ ਮੌਕਾ ਮਿਲਿਆ। ਮੇਰੀ ਵੀ ਇੱਥੇ ਬਹੁਤ ਸਾਲ ਪਹਿਲਾਂ ਬਾਰਾਂ ਦੇ ਵਿੱਚ ਐਸਐਸਪੀ ਫਤਿਹਗੜ੍ਹ ਪੋਸਟਿੰਗ ਹੋਈ, ਪਰ ਮੈਨੂੰ ਹਮੇਸ਼ਾ ਹੀ ਇਸ ਗੱਲ ਦਾ ਮਲਾਲ ਰਹਿੰਦਾ ਵੀ ਉਹ ਸਭਾ ਤੋਂ ਪਹਿਲਾਂ ਮੇਰੀ ਟਰਾਂਸਫਰ ਹੋ ਗਈ ਸੀ। ਮੈਂ ਕਹਿੰਦਾ ਉਹ ਭਾਗਿਆਂ ਵਾਲੇ ਆ ਜਿਹੜੇ ਇੱਥੋਂ ਦੇ ਪੁਲਿਸ ਵਾਲੇ ਮੁਲਾਜ਼ਮ, ਜਿਨ੍ਹਾਂ ਨੂੰ ਮਤਲਬ ਸਭਾ ਦੇ ਵਿੱਚ ਡਿਊਟੀ ਦੇਣ ਦਾ ਮੌਕਾ ਮਿਲਦਾ, ਉਹ ਸਮਝ ਲਓ ਵੀ ਡਬਲ ਰੱਬ ਦਾ ਜਿਹੜੀ ਰਹਿਮਤ ਆ ਉਹਨਾਂ ਤੇ।
ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਸੋ ਪੁਲਿਸ ਕਮਿਸ਼ਨਰ ਪਟਿਆਲਾ ਜਿਹੜੇ ਨੇ ਉਹ ਇਸ ਵੇਲੇ ਖਾਸ ਤੌਰ ਤੇ ਨਤਮਸਤਕ ਹੋਣ ਲਈ ਪਰਿਵਾਰ ਸਹਿਤ ਪਹੁੰਚੇ ਨੇ। ਕਹਿੰਦੇ ਮੈਨੂੰ ਮਲਾਲ ਹੈ, ਮੈਂ ਐਸਐਸਪੀ ਫਤਿਹਗੜ੍ਹ ਸੀ ਤਾਂ ਸਭਾ ਕਰਾਉਣ ਦਾ ਮੌਕਾ ਨਹੀਂ ਮਿਲਿਆ। ਤਾਂ ਡਾਕਟਰ ਰਵਜੋਤ ਗਰੇਵਾਲ ਬਹੁਤ ਭਾਗਾਂ ਵਾਲੇ ਨੇ ਜੋ ਲਗਾਤਾਰ ਤਿੰਨ ਵਾਰ ਇੱਥੋਂ ਜਿਹੜੀ ਹੈ ਇਹ ਸ਼ਹੀਦੀ ਜੋੜ ਮੇਲ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਖਾਸ ਤੌਰ ਤੇ ਗੱਲ ਇਹ ਵੀ ਆਖੀ ਗਈ ਹੈ ਕਿ ਜਿਹੜੇ ਵੀ ਪੁਲਿਸ ਵਾਲੇ ਨੇ ਉਹ ਬੇਹੱਦ ਭਾਗਾਂ ਵਾਲੇ ਨੇ। ਕੈਮਰਾ ਪਰਸਨ ਗੁਲਸ਼ਨ ਹੈ, Gagan Shukla, daily post Punjabi.